ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਨਿੱਕੇ ਜਿਹੇ ਸਰਦਾਰ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਮੁੰਡੇ ਨੂੰ ਇਸ ਦਾ ਪਿਤਾ ਗੱਡੀ ਵਿੱਚ ਸਕੂਲ ਛੱਡਣ ਜਾ ਰਿਹਾ ਹੁੰਦਾ ਹੈ ਤੇ ਰਸਤੇ ਵਿੱਚ ਇਹ ਮੁੰਡਾ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਡੈਡੀ, ਮੈਂ ਬਾਹਰ ਚਲੇ ਜਾਣਾ ਕੈਨੇਡਾ। ਪਰ ਪਿਤਾ ਅੱਗੋਂ ਕਹਿੰਦਾ ਹੈ ਕਿ ਆਪਾਂ ਬਾਹਰ ਨਹੀਂ ਜਾਣਾ, ਆਪਾਂ ਪੰਜਾਬ ਵਿੱਚ ਹੀ ਰਹਾਂਗੇ। ਫਿਰ ਕੀ ਸੀ, ਇਸ ਨਿੱਕੇ ਜਿਹੇ ਮੁੰਡੇ ਨੇ ਜੋ ਜੋ ਜਵਾਬ ਅੱਗੋਂ ਆਪਣੇ ਪਿਤਾ ਨੂੰ ਸੁਣਾਏ, ਸੁਣ ਕੇ ਪਿਤਾ ਦੇ ਵੀ ਹੋਸ਼ ਉੱਡ ਗਏ। ਤੁਸੀਂ ਵੀ ਸੁਣੋ ਕੀ ਹੁੰਦੀ ਹੈ ਇਹਨਾਂ ਦੋਹਾਂ ਪਿਓ ਪੁੱਤ ਦੇ ਵਿਚਕਾਰ ਗੱਲਬਾਤ।
ਪਾਪਾ।
ਹਾਂ ਪੁੱਤਰ।
ਜੇ ਮੈਂ ਕੈਨੇਡਾ ਚਲ ਗਿਆ, ਫਿਰ ਤੁਸੀਂ ਕੀ ਕਰੋਗੇ?
ਕੈਨੇਡਾ ਚਲ ਗਿਆ ਤੇ?
ਹਾਂ।
ਅਸੀਂ ਤੈਨੂੰ ਭੇਜਣਾ ਹੀ ਨਹੀਂ।
ਮੈਂ ਤੇ ਚਲ ਜਾਣਾ।
ਬੁਲਾ ਲਾਂਗੇ ਸਾਰੇ, ਇੱਥੇ ਆ, ਆਪਾਂ ਪੰਜਾਬ 'ਚ ਰਹਿਣਾ ਚੰਗਾ, ਆਪਾਂ ਨਹੀਂ ਪੰਜਾਬ ਛੱਡ ਕੇ ਜਾਣਾ, ਠੀਕ ਹੈ? ਹੈਂ?
ਤੁਸੀਂ ਸਾਰੇ ਇੱਥੇ ਰਹਿ ਜਾ, ਮੈਂ ਚਲ ਜੂੰਗਾ।
ਫਿਰ ਤੇਰਾ ਇੱਥੇ ਵਿਆਹ ਕਰਾਂਗੇ ਅਸੀਂ ਪੰਜਾਬ 'ਚ ਹੀ।
ਨਹੀਂ, ਮੈਂ ਪੰਜਾਬ ਚ ਵਿਆਹ ਕਰਕੇ ਜਾਣਾ ਹੈ।
ਅੱਛਾ, ਵਿਆਹ ਕਰਾ ਕੇ ਜਾਣਾ ਹੈ?
ਹਾਂ।
ਫਿਰ ਨਹੀਂ ਤੂੰ ਮੁੜਦਾ। ਹਾਂ, ਨਹੀਂ, ਤੂੰ ਇੱਥੇ ਹੀ ਰਹਿ ਭਰਾਵਾ, ਤੈਨੂੰ ਨਹੀਂ ਘੱਲਣਾ ਹੈ, ਠੀਕ ਹੈ? ਇੱਥੇ ਫਿਰ ਤੇਰਾ ਅਰਜਨ ਕੌਣ ਚਲਾਇਆ ਕਰੂਗਾ?
ਅੱਛਾ, ਮੈਂ ਗੱਡੀ ਦੇ ਮਗਰ ਬਾਣ ਕਰਾ ਲੂੰਗਾ।